ਜਿਉਂ-ਜਿਉਂ ਹੁਣ ਲੋਹੜੀ ਨੇੜੇ ਆ ਰਹੀ ਆ, ਤਿਉਂ-ਤਿਉਂ ਲੋਕ ਆਪਣੀ ਕਿਸਮਤ ਅਜ਼ਮਾ ਰਹੇ ਨੇ। ਹੁਣ ਤੁਸੀਂ ਸੋਚੋਗੇ ਕਿਵੇਂ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਜਿਵੇਂ ਲੋਹੜੀ ਨੇੜੇ ਆ ਰਹੀ ਆ, ਲੋਕ ਹੁਣ ਲੋਟਰੀਆਂ ਪਾ ਰਹੇ ਨੇ ਤੇ ਵੱਡਾ ਇਕੱਠ ਪੰਡਿਤ ਲੋਟਰੀ ਵਾਲੇ ਦੀ ਦੁਕਾਨ ਤੇ ਦੇਖਣ ਨੂੰ ਮਿਲਦਾ। ਅਸੀਂ ਵੀ ਅੱਜ ਇੱਥੇ ਪਹੁੰਚੇ ਸੀ। ਜਦੋਂ ਅਸੀਂ ਪਹੁੰਚੇ ਤਾਂ ਲੋਕਾਂ ਦਾ ਇੰਨਾ ਜ਼ਿਆਦਾ ਇਕੱਠ ਸੀ। ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰ ਇਹ ਇੰਨੇ ਇਕੱਠ ਨੂੰ ਸਾਂਭਦੇ ਕਿਵੇਂ ਨੇ ਤੇ ਸਭ ਤੋਂ ਵੱਡੀ ਗੱਲ ਕੀ ਆ, ਲੋਕ ਜਿਹੜਾ ਨਾ ਲੋਹੜੀ ਦੇ ਉੱਤੇ ਆਪਣੀਆਂ ਕਿਸਮਤਾਂ ਅਜ਼ਮਾ ਰਹੇ ਨੇ, ਉਹਨਾਂ ਬਾਰੇ ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਕੀ ਹਾਲ ਚਾਲ ਹੈ ਜੀ ਤੁਹਾਡਾ, ਇਹ ਦੱਸੋ।
ਵਧੀਆ ਜੀ, ਕਿਰਪਾ।
ਕਿਉਂਕਿ ਅਸੀਂ ਹਾਲ ਚਾਲ ਪਹਿਲਾਂ ਤਾਂ ਪੁੱਛ ਰਹੇ ਹਾਂ, ਤੁਹਾਡੀ ਦੁਕਾਨ ਤੇ ਐਡਾ ਵੱਡਾ ਇਕੱਠ ਸੀਗਾ ਜਦੋਂ ਅਸੀਂ ਆਏ ਹਾਂ।
ਹਾਂਜੀ।
ਤੇ ਤੁਸੀਂ ਇੰਨੇ ਇਕੱਠ ਨੂੰ ਸਾਂਭਦੇ ਕਿਵੇਂ ਹੋ? ਸਭ ਤੋਂ ਪਹਿਲਾਂ ਤਾਂ ਇਹ ਪੁੱਛਣਾ ਮੈਂ ਤੁਹਾਨੂੰ।
ਪਰਮਾਤਮਾ ਦੀ ਕਿਰਪਾ ਨਾਲ ਕੰਮ ਹੋਈ ਜਾਂਦਾ ਜੀ। ਸਟਾਫ ਰੱਖਿਆ ਹੋਇਆ, ਅਲੱਗ-ਅਲੱਗ ਡਿਊਟੀਆਂ ਲੱਗੀਆਂ ਨੇ ਕੁੜੀਆਂ ਦੀਆਂ ਵੀ ਤੁਸੀਂ ਭਾਈ ਟਿਕਟ ਨੋਟ ਕਰਨੀ ਹੈ, ਤੁਸੀਂ ਫੋਨ ਸੁਣਨੇ ਨੇ, ਤੁਸੀਂ ਪੈਸੇ ਕੱਟਣੇ, ਸਾਰੀਆਂ ਅਲੱਗ-ਅਲੱਗ ਡਿਊਟੀਆਂ ਦੇ ਹਿਸਾਬ ਨਾਲ ਸਾਰਾ ਕੰਮ ਅਸੀਂ ਹੈਂਡਲ ਕਰੀ ਜਾਂਦੇ ਹਾਂ।
ਮਤਲਬ ਕਿ ਵੱਡਾ ਸਟਾਫ ਵੀ ਨਾਲ ਹੀ ਰੱਖਿਆ ਹੋਇਆ।
ਐਕਸਪੀਰੀਅੰਸ ਹੋ ਜਾਂਦਾ ਜੀ ਕੰਮ ਦੇ ਨਾਲ ਨਾਲ। ਜਦ ਥੋੜਾ ਕੰਮ ਸੀ, ਜਦ ਵੀ ਜਿਉਂ ਜਿਉਂ ਕੰਮ ਵੱਧ ਰਿਹਾ, ਸਟਾਫ ਵਧਾ ਰਹੇ ਹਾਂ, ਅਲੱਗ-ਅਲੱਗ ਡਿਊਟੀਆਂ ਲਾ ਰਹੇ ਹਾਂ।
ਜੇ ਆਪਾਂ ਗੱਲ ਕਰੀਏ ਵੀ ਲੋਕ ਜਿਹੜੇ ਨੇ ਜ਼ਿਆਦਾ ਨੇੜੇ ਦੇ ਆਉਂਦੇ ਨੇ ਜਾਂ ਦੂਰ ਪਾਰ ਤੋਂ ਵੀ ਬਹੁਤ ਜ਼ਿਆਦਾ ਆਉਂਦੇ?
ਆਪਣੇ ਕੋਲ ਤਾਂ ਜੀ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੋਂ ਲੋਕ ਆਉਂਦੇ। ਨੇੜਿਓਂ ਵੀ ਆਉਂਦਾ, ਲੋਕਲ ਗਾਹਕ ਵੀ ਬਹੁਤ ਆ, ਬਾਹਰੋਂ ਸ਼ਹਿਰਾਂ ਦਾ ਗਾਹਕ ਵੀ ਬਹੁਤ ਆ, ਹਰਿਆਣਾ ਹਿਮਾਚਲ ਦਾ ਗਾਹਕ ਵੀ ਬਹੁਤ ਆ। ਤਕਰੀਬਨ ਇਹ ਮੰਨ ਕੇ ਚੱਲੋ ਵੀ 400-500 ਬੰਦਾ ਸਾਡੇ ਕੋਲ ਡੇਲੀ ਆ ਕੇ ਜਾਂਦਾ।
ਡੇਲੀ ਆ ਕੇ ਜਾਂਦਾ। ਲਓ, ਇਹ ਤਾਂ ਹੁਣ ਦੇਖੋ ਤੁਸੀਂ ਸਾਰੇ ਆਪ ਸੁਣ ਰਹੇ ਹੋ, ਕਿਉਂਕਿ ਇੱਥੇ ਅਸੀਂ ਜਦੋਂ ਆਏ ਆਂਗੇ ਖੁਦ ਅਸੀਂ ਨੋਟ ਕੀਤਾਗਾ, ਜਲੰਧਰ ਤੋਂ ਲੋਕ ਇੱਥੇ ਲਾਟਰੀਆਂ ਪਾਉਣ ਦੇ ਲਈ ਆ ਰਹੇ ਨੇ। ਮਲੇਰਕੋਟਲੇ ਦੇ ਵਿੱਚ ਦੁਕਾਨ ਆ, ਦੇਖੋ ਨਾ, ਇਹ ਆਫਿਸ ਆ ਮਲੇਰਕੋਟਲੇ ਦੇ ਵਿੱਚ, ਵੱਡਾ ਆਫਿਸ ਕੀਤਾ ਹੋਇਆ, ਜਿੱਥੇ ਮਤਲਬ ਕਿ ਅਸੀਂ ਇਹ ਕਹਿ ਸਕਦੇ ਕਿ ਲੋਕਾਂ ਦੀ ਜਿਹੜਾ ਆ ਇਕੱਠ, ਵੱਡਾ ਇਕੱਠ ਦੇਖਣ ਨੂੰ ਮਿਲਦਾ। ਅੱਜ ਨਹੀਂ, ਹਰ ਰੋਜ਼ ਜਿਉਂ-ਜਿਉਂ ਲੋਹੜੀ ਨੇੜੇ ਆ ਰਹੀ ਹੈ, ਲੋਕ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਇੱਥੇ ਆ ਰਹੇ ਨੇ, ਲਾਟਰੀ ਦੀਆਂ ਟਿਕਟਾਂ ਪਾ ਰਹੇ ਨੇ ਅਤੇ ਆ ਕੇ ਸਲਾਹ ਮਸ਼ਵਰਾ ਵੀ ਕਰਦੇ ਨੇ। ਪਰ ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਬਹੁਤ ਸਾਰੇ ਲੋਕ ਲੱਖਪਤੀ, ਕਰੋੜਪਤੀ ਬਣ ਚੁੱਕੇ ਨੇ। ਤੇ ਅਸੀਂ ਜੇ ਗੱਲ ਕਰੀਏ ਜੀ, ਕਿੰਨੇ ਕੁ ਲੋਕ ਹੁਣ ਤੱਕ ਇੱਥੋਂ ਇਨਾਮ ਜਿਹੜੇ ਜਿੱਤ ਚੁੱਕੇ ਨੇ?
ਮੈਡਮ ਦੇਖੋ, ਜਿਹੜਾ ਸਾਡੇ ਇਸ ਕਾਊਂਟਰ ਦੇ ਉੱਤੋਂ 24 ਲੱਖਪਤੀ ਬਣ ਗਏ 4-5 ਮਹੀਨਿਆਂ ਦੇ ਵਿੱਚ ਮਲੇਰਕੋਟਲਾ ਆਫਿਸ ਦੇ ਵਿੱਚ। ਜਿੱਦਾਂ ਹੁਣ ਮੰਨ ਲਓ ਅਸੀਂ ਸ਼ੁਰੂ ਤੋਂ ਸਟਾਰਟਿੰਗ ਕਰਦੇ ਤਾਂ 80-90 ਲੱਖਪਤੀ ਬਣ ਚੁੱਕੇ ਨੇ ਜੀ।
ਜੀ।
ਕਰੋੜਪਤੀ ਬਣ ਚੁੱਕੇ ਨੇ, ਬਹੁਤ ਯਾਨੀ ਇਨਾਮ ਲੱਗੇ ਨੇ। ਤੇ ਭਨੋਟ ਇੰਟਰਪ੍ਰਾਈਜ਼, ਜਿਨ੍ਹਾਂ ਦੇ ਅਸੀਂ ਡੀਲਰ ਹਾਂ, ਜੋ ਸਾਡੇ ਮੇਨ ਸਟਾਕਿਸਟ ਨੇ, ਉਹਨਾਂ ਕੋਲ 170 ਕਰੋੜਪਤੀ ਤੇ 1000 ਤੋਂ ਪਲੱਸ ਲੱਖਪਤੀ ਸਾਡੇ ਵਿੱਚ ਟਿਕਟਾਂ ਵਿੱਚ ਬਣ ਚੁੱਕੇ ਨੇ।
ਜੀ, ਮਤਲਬ ਕਿ ਉਹੀ ਗੱਲ ਆ ਗਈ ਕਿ ਲੋਕ ਕਿਸਮਤ ਅਜ਼ਮਾਉਂਦੇ ਨੇ ਇੱਥੇ ਆ ਕੇ ਜ਼ਰੂਰ।
ਦੇਖੋ ਜੀ, ਕਿਸਮਤ ਅਜਮਾਵਾਂਗੇ ਜੀ ਤਾਂ ਹੀ ਕਿਸਮਤ ਦਾ ਪਤਾ ਲੱਗੂਗਾ ਨਾ ਵੀ ਇਨਾਮ ਲੱਗਦਾ ਜਾਂ ਨਹੀਂ ਲੱਗਦਾ।
ਜੀ।
ਹੁਣ ਕੋਈ ਲੋਕ ਘਰੇ ਬੈਠੇ ਕਹੀ ਜਾਂਦੇ ਨੇ ਵੀ ਹਾਂਜੀ ਇਨਾਮ ਲੋਟਰੀ ਲੱਗਦੀ ਨਹੀਂ, ਆ ਨਹੀਂ ਪਾਈ ਹੁੰਦੀ ਨਹੀਂ, ਜੇਕਰ ਪਾਵਾਂਗੇ ਤਾਂ ਲੱਗੂ।
ਸਭ ਤੋਂ ਵੱਡੀ ਗੱਲ ਇੱਕ ਹੋਰ ਕਰਨੀ ਹੈ ਤੁਹਾਡੇ ਨਾਲ ਕਿ ਲੋਟਰੀਆਂ ਦੀਆਂ ਦੁਕਾਨਾਂ ਹੋਰ ਬਹੁਤ ਨੇ।
ਹਾਂਜੀ।
ਜੇ ਆਪਾਂ ਦੇਖੀਏ ਵੀ ਹੁਣ ਥਾਂ ਥਾਂ ਤੇ ਖੁੱਲੀਆਂ ਹੋਈਆਂ ਨੇ, ਪਰ ਇੱਥੇ ਅਸੀਂ ਇੱਕ ਚੀਜ਼ ਦੇਖੀ ਆ ਕਿ ਤੁਹਾਡਾ ਨਾਮ ਲੈ ਕੇ ਲੋਕ ਇੱਥੇ ਆ ਰਹੇ ਨੇ ਕਿ ਅਸੀਂ ਤਾਂ ਪੰਡਿਤ ਲੋਟਰੀ ਵਾਲੇ ਕੋਲ ਜਾਣਾ, ਅਸੀਂ ਉੱਥੇ ਜਾ ਕੇ ਆਪਣੀ ਲੋਟਰੀ ਖਰੀਦਣੀ ਆ ਤੇ ਉੱਥੋਂ ਇਨਾਮ ਨਿਕਲਦਾ ਹੀ ਨਿਕਲਦਾ।
ਦੇਖੋ ਜੀ, ਇਨਾਮ ਨਿਕਲਦੇ ਤਾਂ ਹੀ ਲੋਕ ਕਹਿੰਦੇ ਨੇ, ਦੇਖੋ ਤੀਏ ਦਿਨ ਤੁਹਾਡੇ ਢੋਲ ਵੱਜੇ ਰਹਿੰਦੇ ਨੇ ਇੰਟਰਨੈਸ਼ਨਲ ਚੈਨਲਾਂ ਤੇ ਸਾਰਿਆਂ ਸਾਡੀਆਂ ਵੀਡੀਓ ਚੱਲਦੀਆਂ ਨੇ।
ਜੀ।
ਤੇ ਬਾਕੀ ਦੇਖੋ, ਲੋਕਾਂ ਦਾ ਵਿਸ਼ਵਾਸ ਹੁੰਦਾ। ਅਸੀਂ ਆਪਣਾ ਕੰਮਕਾਰ ਨਾਲ, ਇਨਾਮ ਲੱਗੇ ਨੇ ਲੋਕਾਂ ਦੇ, ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਸਹੀ ਟਿਕਟ ਦੇ ਰਹੇ ਹਾਂ, ਵਿਸ਼ਵਾਸ ਬਣਾਇਆ।
ਜੀ।
ਤੇ ਉਹ ਲੋਕ ਆਪਣੇ ਆਪ ਫਿਰ ਉਹ ਚੀਜ਼ ਨੂੰ ਦੇਖ ਕੇ ਸਾਡੇ ਕੋਲ ਆ ਰਹੇ ਨੇ। ਲੋਕਾਂ ਨੂੰ ਵੀ ਯਕੀਨ ਹੈ ਵੀ ਸਾਡਾ ਇਨਾਮ ਜੇ ਲੱਗਣਾ ਤਾਂ ਪੰਡਤ ਲਾਟਰੀ ਮਲੇਰਕੋਟਲਾ ਕੋਲ ਜਾ ਕੇ ਹੀ ਲੱਗਣਾ।
ਮਤਲਬ ਕਿ ਖਾਸ ਗੱਲ ਕੀ ਹੈ, ਜਿਵੇਂ ਹੁਣ ਕਈ ਲੋਕ ਤਾਂ ਇਦਾਂ ਆ ਜਿਵੇਂ ਲਾਟਰੀ ਦੇ
ਖਾਸ ਗੱਲ ਸਾਡੇ ਕੋਲ ਇੱਕ ਤਾਂ ਇਹ ਜੀ ਦੇਖੋ, ਜਿਵੇਂ ਕਸਟਮਰ the date of birth ਹੁੰਦਾ, ਜਨਮ ਦਾ ਟਾਈਮ ਹੁੰਦਾ, ਨਿਊਮਰੋਲੋਜੀ ਦੇ ਹਿਸਾਬ ਨਾਲ ਅਸੀਂ ਲੱਕੀ ਅੰਕ ਕੱਢ ਕੇ ਉਹਨਾਂ ਨੂੰ ਟਿਕਟਾਂ ਦਿੰਦੇ ਹਾਂ ਤੇ ਉਹਦੇ ਵਿੱਚ ਉਹ ਟਿਕਟਾਂ ਦੇ ਨੰਬਰ ਐਡ ਹੁੰਦੇ ਨੇ, ਪਰਮਾਤਮਾ ਦੀ ਕਿਰਪਾ ਨਾਲ ਨਾਮ ਵੀ ਲੱਗਦੇ।
ਜੀ, ਨਾਮ ਵੀ ਲੱਗਦੇ ਨੇ। ਜਾਣੀ ਕਿ ਉਹੀ ਗੱਲ ਆ ਗਈ, ਦੁਕਾਨਾਂ ਤਾਂ ਦੇਖੋ ਬਹੁਤ ਨੇਗੀਆਂ ਲਾਟਰੀ ਦੀਆਂ, ਇੱਥੇ ਸਭ ਤੋਂ ਵੱਡੀ ਗੱਲ ਕਿ ਰਾਸ਼ੀ ਦੇ ਨਾਲ ਜਿਹੜਾ ਆ ਲਾਟਰੀ ਦਿੱਤੀ ਜਾਂਦੀ ਆ ਤੇ ਬਹੁਤ ਸਾਰੇ ਲੋਕਾਂ ਦਾ ਯਕੀਨ ਵੀ ਆ, ਬਹੁਤ ਸਾਰੇ ਨਹੀਂ ਮੈਂ ਕਹੂੰਗੀ, ਪਰ ਮੈਂ ਤਾਂ ਇੱਥੇ ਬਹੁਤ ਵੱਡਾ ਇਕੱਠ ਹੀ ਦੇਖਿਆ ਜਦੋਂ ਵੀ ਦੇਖਿਆ ਸੀ, ਇਹ ਕਹਿ ਸਕਦੇ, ਕਿਉਂਕਿ ਅਸੀਂ ਗੇੜਾ ਮਾਰਦੇ ਨੇ ਇੱਧਰ ਨੂੰ, ਜਦੋਂ ਵੀ ਆਣਾ ਜਾਣਾ ਹੁੰਦਾ ਆ ਤਾਂ ਅਸੀਂ ਇਹਨਾਂ ਨੂੰ ਮਿਲ ਕੇ ਵੀ ਜਾਂਦੇ, ਪਰ ਇੱਥੇ ਜਦੋਂ ਦੇਖੋ ਵੱਡੀਆਂ ਵੱਡੀਆਂ ਲਾਈਨਾਂ, ਲੋਕ ਇੱਕ ਤਰ੍ਹਾਂ ਜਿਵੇਂ ਟੋਕਨ ਨਹੀਂ ਖਰੀਦਦੇ ਹੁੰਦੇ, ਇਸ ਤਰ੍ਹਾਂ ਟੋਕਨ ਲੈ ਕੇ ਟਿਕਟਾਂ ਲੈਂਦੇ ਨੇਗੇ, ਅਸੀਂ ਇਹ ਕਹਿ ਸਕਦੇ ਹਾਂ ਇੱਥੇ।
ਹਾਂਜੀ।
ਹੁਣ ਜੇ ਅਸੀਂ ਫੋਨਾਂ ਦੀ ਗੱਲ ਕਰ ਲਈਏ, ਕਿਉਂਕਿ ਬਹੁਤ ਸਾਰੇ ਲੋਕ ਚਾਹਵਾਨ ਹੁੰਦੇ ਨੇ, ਚਲੋ ਆਪਾਂ ਕਹਿ ਰਹੇ ਵੀ ਆਨਲਾਈਨ ਸਿਸਟਮ ਬੰਦ ਆ, ਕਿਉਂਕਿ ਚਲੋ ਇਹ ਆਪਾਂ ਮੈਨੂੰ ਨਹੀਂ ਪਤਾ ਨਾ ਕੀ ਸਿਸਟਮ ਆ ਤੁਹਾਡਾ।
ਆਨਲਾਈਨ ਪਤਾ ਚੱਲ ਕੀ ਜੀ, ਫਰਾਡ ਹੋ ਜਾਂਦਾ।
ਜੀ। ਹੂੰ
ਅਸੀਂ ਤੁਹਾਡੇ ਜਰੀਏ ਵੀ ਬੇਨਤੀ ਕਰਦੇ ਹਾਂ, ਆਨਲਾਈਨ ਟਿਕਟ ਨਾ ਪਾਓ, WhatsApp ਤੇ ਟਿਕਟ ਨਾ ਪਾਓ। ਟਿਕਟ ਪਾਉਣੀ ਆ ਤੁਸੀਂ ਫਿਜ਼ੀਕਲੀ ਮਿਲ ਕੇ ਟਿਕਟ ਸਾਡੇ ਕੋਲ ਲੈ ਕੇ ਜਾਓ।
ਹੂੰ
ਜੇਕਰ ਤੁਹਾਡੇ ਹੱਥ ਦੇ ਵਿੱਚ ਇਹ ਟਿਕਟ ਆ ਤਾਂ ਤੁਸੀਂ ਮਾਲਕ ਹੋ, ਨਾ ਕਿ ਤੁਹਾਡੀ ਫੋਟੋ ਨੇ, ਨਾ ਕਿ ਤੁਹਾਡੇ ਕੋਰੀ ਨੂੰ ਉੱਤੇ ਕੁਝ ਨਹੀਂ ਕਰਨਾ।
ਹੂੰ
ਤੁਹਾਡੇ ਕੋਲ ਇਹ ਟਿਕਟ ਹੋਊਗੀ ਤਾਂ ਤੁਹਾਨੂੰ ਇਨਾਮ ਮਿਲਣਾ। ਇਸ ਕਰਕੇ ਜਦ ਵੀ ਤੁਸੀਂ ਟਿਕਟ ਪਾਉਣੀ ਆ ਤਾਂ ਫਿਜ਼ੀਕਲੀ ਸਾਡੇ ਕੋਲ ਆਓ, ਆਫਿਸ ਦੇ ਵਿੱਚ ਆਓ, ਆਪਣਾ ਡੇਟ ਆਫ ਬਰਥ ਦਿਓ, ਜਨਮ ਦਾ ਟਾਈਮ ਦਿਓ, ਉਹਦੇ ਹਿਸਾਬ ਨਾਲ ਅਸੀਂ ਤੁਹਾਨੂੰ ਲੱਕੀ ਅੰਕ ਕੱਢ ਕੇ ਦੇਵਾਂਗੇ, ਤੁਹਾਡਾ ਇੱਕ ਨੰਬਰ 'ਤੇ ਕੰਮ ਹੋ ਜਾਊਗਾ।
ਜੀ, ਮਤਲਬ ਕਿ ਦੇਖੋ ਜੇ ਤੁਸੀਂ ਆਪਣੀ ਕਿਸਮਤ ਅਜ਼ਮਾਉਣੀ ਆ, ਤੁਸੀਂ ਖੁਦ ਦਫ਼ਤਰ ਚੱਲ ਕੇ ਆਓ, ਦਫ਼ਤਰ ਦੇ ਵਿੱਚ ਆ ਕੇ ਤੁਸੀਂ ਟਿਕਟ ਖਰੀਦ ਸਕਦੇ ਹੋ, ਕਿਉਂਕਿ ਬਾਕੀ ਗੱਲ ਤਾਂ ਇਹ ਹੈ, ਦੇਖੋ ਤੁਸੀਂ ਪੈਸੇ ਦਿੱਤੇ ਨੇ, ਟਿਕਟ ਲੈ ਕੇ ਜਾਓ। ਆਨਲਾਈਨ ਸਿਸਟਮ ਦੇ ਵਿੱਚ ਕੀ ਹੁੰਦਾ ਕਿ ਤੁਹਾਡੇ ਨਾਲ ਧੋਖਾਧੜੀ ਹੋ ਸਕਦੀ ਆ, ਉਹੀ ਟਿਕਟ ਕਿਸੇ ਹੋਰ ਨੂੰ ਵੀ ਵੇਚੀ ਜਾ ਸਕਦੀ, ਜਾਣੀ ਕਿ ਇਧਰੋਂ ਨਹੀਂ।
ਧੋਖਾਧੜੀ ਹੁੰਦੀ ਹੈ ਜੀ। ਸਾਡੇ ਕੋਲ ਇੱਥੇ ਤਕਰੀਬਨ ਤੀਏ ਦਿਨ ਕੋਈ ਨਾ ਕੋਈ ਆ ਜਾਂਦਾ ਜੀ, ਸਾਤੋਂ GST ਪਵਾ ਲਿਆ, ਸਾਤੋਂ ਇੰਨੇ ਪੈਸੇ ਪਵਾ ਲਏ, ਆਹ ਗੱਲ, ਉਹ ਸਾਰਾ ਫਰਾਡ ਆ।
ਹੂੰ
ਲੋਕ ਬਾਅਦ ਦੇ ਵਿੱਚ ਇੰਨਾ ਵੈਰੀਫਾਈ ਕਰਦੇ ਨੇ ਵੀ ਪੰਡਤ ਨੇ ਪੈਸੇ ਪਵਾਏ ਨੇ ਜਾਂ ਨਹੀਂ ਪਵਾਏ, ਪਰ ਪੈਸੇ ਪਾਉਣ ਤੋਂ ਪਹਿਲਾਂ ਜੇ ਵੈਰੀਫਾਈ ਕਰਨ ਸ਼ਾਇਦ ਉਹਨਾਂ ਨਾਲ ਠੱਗੀ ਹੋਣ ਤੋਂ ਬਚ ਸਕਦੇ ਨੇ।
ਹੂੰ ਤਾਂ ਜ਼ਿਆਦਾ ਵਧੀਆ। ਮਤਲਬ ਕਿ ਮੈਂ ਇਹ ਸਵਾਲ ਹੁਣ ਤੁਹਾਨੂੰ ਕਰਨ ਲੱਗੇ ਸੀ ਕਿ ਕਦੇ ਤੁਹਾਡਾ ਨਾਮ ਲੈ ਕੇ ਤਾਂ ਨਹੀਂ ਕਿਸੇ ਨੇ ਠੱਗੀ ਮਾਰੀ?
ਬਹੁਤ ਜੀ ਬਹੁਤ ਲੋਕ ਪਾਉਂਦੇ ਨੇ। ਅਸੀਂ ਹਰ ਇੱਕ ਵੀਡੀਓ ਦੇ ਵਿੱਚ, ਹਰ ਇੱਕ ਰੀਲ 'ਚ ਅਸੀਂ ਕਹਿੰਦੇ ਹਾਂ ਵੀ ਭਾਈ ਆਨਲਾਈਨ ਟਿਕਟ ਨਾ ਪਾਓ, ਫਿਰ ਵੀ ਉਹਦੇ ਬਾਵਜੂਦ ਵੀ ਲੋਕ ਪੈਸੇ ਲੋਕਾਂ ਨੂੰ ਫਰਾਡਾਂ ਨੂੰ ਉਹਨਾਂ ਨੂੰ ਪਾ ਦਿੰਦੇ ਨੇ, ਬਾਅਦ ਵਿੱਚ ਲੜਦੇ ਸਾਡੇ ਨਾਲ ਨੇ ਆ ਕੇ।
ਹੂੰ ਤੇ ਚਲੋ ਹੁਣ ਜੇ ਆਪਾਂ ਲੋਹੜੀ ਦੀ ਗੱਲ ਕਰੀਏ, ਲੋਹੜੀ ਤੇ ਕੀ ਆਫਰ ਚੱਲ ਰਹੀ ਹੈ ਹੁਣ ਜੇ ਆਪਾਂ?
ਲੋਹੜੀ ਤੇ ਦੇਖੋ ਜੀ, ਪੰਜਾਬ ਸਰਕਾਰ ਨੇ ਇਸ ਵਾਰ ਬਹੁਤ ਵੱਡਾ ਧਮਾਕਾ ਕਰਿਆ ਹੋਇਆ।
ਜੀ।
10 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ ਜੋ ਪਬਲਿਕ ਦੇ ਵਿੱਚ ਨਿਕਲਦਾ ਹੀ ਨਿਕਲਦਾ ਜੀ।
ਹੂੰ ਜੀ।
ਤੇ 17 ਜਨਵਰੀ ਦਾ ਡਰਾਅ ਆ ਟਿਕਟ ਦਾ, ਠੀਕ ਹੈ।
ਹੂੰ
ਤੇ 10 ਕਰੋੜ ਰੁਪਇਆ ਪਬਲਿਕ ਦੇ ਵਿੱਚ ਗਰੰਟਡ ਹੈ, ਜੋ ਗਵਰਨਮੈਂਟ ਦੀ ਟਿਕਟ ਵਿਕਣੀ ਆ ਉਹਦੇ ਵਿੱਚੋਂ ਹੀ ਇਨਾਮ ਨਿਕਲਣਾ, ਕੋਈ ਇਹ ਨਹੀਂ ਹੋਊਗਾ ਵੀ ਗਵਰਨਮੈਂਟ ਆਪਦੇ ਕੋਲ ਰੱਖ ਜੂਗੀ।
ਜੀ।
ਉਸ ਤੋਂ ਇਲਾਵਾ ਜੀ ਇਹਦੇ ਵਿੱਚ ਸੈਕੰਡ ਪ੍ਰਾਈਜ਼ ਹੈ ਜਿਹੜਾ 1 ਕਰੋੜ ਰੁਪਏ ਦਾ, ਥਰਡ ਪ੍ਰਾਈਜ਼ 50 ਲੱਖ ਰੁਪਏ ਦਾ, ਤੇ ਚੌਥੇ ਜਿਹੜੇ ਇਨਾਮ ਨੇ ਜੀ 10-10 ਲੱਖ ਦੇ 8 ਨੇ, ਉਸ ਤੋਂ ਬਾਅਦ 5-5 ਲੱਖ ਦੇ 8 ਨੇ।
ਹੂੰ ਹੂੰ
ਇੱਦਾਂ ਹੀ ਜਿਵੇਂ 9000, 5000, 4000, ਇਦਾਂ ਹੀ ਮੰਨ ਕੇ ਚੱਲੋ ਵੀ 64-65 ਹਜ਼ਾਰ ਕਸਟਮਰ ਨੂੰ ਇੰਨਾ ਇਨਾਮ ਆ।
ਜੀ।
ਟੋਟਲ ਗੱਲ ਕਰੀਏ 68,819 ਕਸਟਮਰ ਇਹਦੇ ਵਿੱਚ ਵਿਨਰ ਬਣਨਗੇ।
ਜੀ, ਓਕੇ। ਮਤਲਬ ਕਿ ਕਹਿਣ ਦਾ ਭਾਵ ਇਹ ਆ ਵੀ ਟਿਕਟ ਜੇ ਅਸੀਂ ਗੱਲ ਕਰੀਏ ਤਾਂ ਮੁੱਲ ਕੀ ਆ, ਰੇਟ ਕੀ?
ਟਿਕਟ ਦੀ ਕੀਮਤ 500 ਰੁਪਏ ਜੀ। AB ਦੀ ਸੀਰੀਜ਼ ਪਾਉਂਗੇ ਤਾਂ 1000 ਰੁਪਏ ਦੀ ਪੈਣੀ।
1000।
ਠੀਕ ਹੈ। ਤੇ ਲੋਹੜੀ ਤੋਂ ਪਹਿਲਾਂ ਵੀ 10 ਤਰੀਕ ਨੂੰ ਇੱਕ ਧਮਾਕਾ ਹੋਣ ਜਾ ਰਿਹਾ ਜੀ ਪੰਜਾਬ ਸਰਕਾਰ ਦੀ ਆਹ ਵਾਲੀ ਟਿਕਟ ਦਾ।
ਜੀ।
50 ਲੱਖ ਰੁਪਏ ਦਾ ਇਨਾਮ ਆ ਜੀ। ਤੇ ਟਿਕਟ ਦੇ ਵਿੱਚ ਖਾਸੀਅਤ ਇਹ ਆ ਵੀ ਜਿਹੜੀ ਟਿਕਟ ਪ੍ਰਿੰਟ ਹੋਈ ਆ, ਟਿਕਟ ਦੀ ਕਾਪੀ ਸਿਰਫ ਤੇ ਸਿਰਫ 20,000। 20,000 ਟਿਕਟ ਛਪੀ ਆ, ਜਿਹਦੇ ਵਿੱਚੋਂ ਇਨਾਮ ਨਿਕਲਣਾ ਚਾਂਸ ਤੁਹਾਡੇ ਜ਼ਿਆਦਾ ਬਣਦੇ ਨੇ। ਜਿੱਦਾਂ ਇਹ ਲੋਹੜੀ ਬੰਪਰ ਆ, ਇਹ 16 ਲੱਖ ਟਿਕਟ ਛਪਦੀ ਆ, ਇਹ 20,000 ਟਿਕਟ ਛਪਦੀ ਆ। 50 ਲੱਖ ਦਾ ਪਹਿਲਾ ਇਨਾਮ ਆ, ਉਸ ਤੋਂ ਬਾਅਦ ਵਿੱਚ 5 ਲੱਖ, ਹਜ਼ਾਰਾਂ 'ਚ ਕਾਫੀ, ਯਾਨੀ ਮੰਨ ਕੇ ਚਲੋ 1000 ਬੰਦੇ ਨੂੰ ਇਹਦੇ ਵਿੱਚੋਂ ਇਨਾਮ ਮਿਲ ਜਾਣਾ।
ਇਨਾਮ।
ਠੀਕ ਹੈ ਜੀ। ਇਹਦਾ ਡਰਾਅ ਹੈਗਾ 10 ਤਰੀਕ ਨੂੰ। ਉਸ ਤੋਂ ਇਲਾਵਾ ਜੀ 3 ਜਨਵਰੀ ਨੂੰ ਟਿਕਟ ਨਿਕਲਣ ਜਾ ਰਹੀ ਹੈ 1.5 ਕਰੋੜ ਵਾਲੀ, ਪੰਜਾਬ ਸਰਕਾਰ ਦੀ ਆ। ਹਰ ਮਹੀਨੇ ਲਾਟਰੀ ਖੁੱਲਦੀ ਆ, ਗਰੰਟਡ ਪ੍ਰਾਈਜ਼ ਆ, ਵਿਕੀ ਟਿਕਟ ਚੋਂ ਇਨਾਮ ਨਿਕਲਣਾ 1.5 ਕਰੋੜ ਰੁਪਏ ਦਾ। ਹਰੇਕ ਮਹੀਨੇ ਦਾ ਡਰਾਅ ਹੋਊਗਾ। ਉਸ ਤੋਂ ਬਾਅਦ 10 ਲੱਖ, 5 ਲੱਖ ਤੇ ਹੋਰ ਵੀ ਅਨੇਕਾਂ ਇਹਦੇ ਵਿੱਚ ਇਨਾਮ ਨੇ।
ਜੀ।
ਠੀਕ ਹੈ ਜੀ। ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਖਾਸ ਦੱਸਦਾ, ਲੋਹੜੀ ਵਾਲੇ ਦਿਨ ਪੰਜਾਬ ਸਰਕਾਰ ਦੀ ਲਾਟਰੀ ਆ, 45 ਲੱਖ ਰੁਪਏ ਦਾ ਇਨਾਮ ਆ ਜੀ ਪਹਿਲਾਂ।
ਓਕੇ।
ਉਸ ਤੋਂ ਬਾਅਦ ਵਿੱਚ 5 ਲੱਖ ਆ, ਫਿਰ ਹਜ਼ਾਰਾਂ 'ਚ ਨੇ, ਕਾਫੀ ਇਨਾਮ ਨੇ। ਤੇ ਜਿਹੜੀ 2025 ਦੀ ਲੋਹੜੀ ਸੀ, ਉਸ ਦਿਨ ਡਰਾਅ ਹੋਇਆ ਸੀ 21 ਲੱਖ ਦਾ, ਤੇ ਉਹ ਸਾਡੀ ਵੇਚੀ ਟਿਕਟ ਦੇ ਵਿੱਚ ਉਹਦਾ ਫਸਟ ਪ੍ਰਾਈਜ਼ ਲੱਗਿਆ ਸੀ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਸ ਵਾਰ ਵੀ ਆਸ ਕਰਦੇ ਹਾਂ ਵੀ ਜਿਹੜਾ 45 ਲੱਖ ਹੈ ਵੀ ਪੰਡਤ ਲਾਟਰੀ ਮਲੇਰਕੋਟਲਾ ਕੋਲ ਲੱਗੇ।
ਜੀ, ਜਾਣੀ ਕਿ ਅਸੀਂ ਇਹ ਕਹਿ ਸਕਦੇ ਹਾਂ, ਦੇਖੋ ਵੀ ਲੋਕਾਂ ਦਾ ਇੱਕ ਵਿਸ਼ਵਾਸ ਜੁੜਿਆ ਹੋਇਆ ਇੱਥੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਲੋਕ ਇੱਥੇ ਇੱਕ ਵਾਰ ਨਹੀਂ, ਬਾਰ-ਬਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ। ਜਿਨ੍ਹਾਂ ਦਾ ਲੱਕ ਚੰਗਾ ਨਿਕਲਿਆ, ਜਿਹੜੇ ਹੁਣ ਇੱਥੋਂ ਇਨਾਮ ਪ੍ਰਾਪਤ ਕਰ ਚੁੱਕੇ ਨੇ, ਉਹ ਵੀ ਗਾਹਾਂ ਤੋਂ ਗਾਹਾਂ, ਅੱਗੇ ਤੋਂ ਅੱਗੇ ਲੋਕਾਂ ਨੂੰ ਦੱਸਦੇ ਨੇ ਕਿ ਤੁਸੀਂ ਟਿਕਟ ਲੈਣੀ ਹੈ ਤਾਂ ਉੱਥੇ ਜਾ ਕੇ ਖਰੀਦੋ। ਇੱਕ ਹੋਰ ਗੱਲਬਾਤ ਜੀ, ਜਿਵੇਂ ਲੋਕ ਇੱਥੇ ਆਉਂਦੇ ਨੇ, ਕਦੇ ਏਦਾਂ ਹੋਇਆ ਕਿ ਵੀ ਹਾਂ ਲੋਕ ਆਏ ਨੇ ਜਾਂ ਫਿਰ ਕੋਈ ਨਿਰਾਸ਼ ਗਿਆ ਹੋਵੇ ਇੱਥੋਂ?
ਦੇਖੋ ਜੀ, ਲੋਕ ਕੋਈ ਵੀ ਜਿਹੜੇ ਵੀ ਆਉਂਦੇ ਨੇ, ਕੋਈ ਨਿਰਾਸ਼ ਨਹੀਂ ਜਾਂਦਾ। ਜੇ ਮੰਨ ਲਓ ਕਈ ਵਾਰ ਟਿਕਟ ਖਾਲੀ ਵੀ ਚਲੀ ਜਾਂਦੀ ਹੈ ਕਈਆਂ ਬੰਦੇ, ਕਿਉਂਕਿ ਇਨਾਮ ਇੱਕ ਆ, ਤੇ ਖਾਲੀ ਚਲੀ ਜਾਂਦੇ, ਤਾਂ ਉਹਨਾਂ ਦਾ ਵਿਸ਼ਵਾਸ ਆ ਵੀ ਪੰਡਤ ਕੋਲ ਦੁਬਾਰੇ ਟਿਕਟ ਪਾਵਾਂਗੇ, ਲੱਗੇਗੀ, ਤੇ ਉਹ ਰੂਟੀਨ ਵਾਈਜ਼ ਉਹਨਾਂ ਨੂੰ ਕਦੇ ਨਾ ਕਦੇ ਇਨਾਮ ਲੱਗਦਾ। ਜੇ ਵੱਡਾ ਨਹੀਂ ਤਾਂ ਛੋਟਾ ਲੱਗਦਾ। ਹੁਣ ਜਿੱਦਾਂ ਮੰਨ ਲਓ ਲੱਖਪਤੀ ਸਾਡੇ ਕੋਲ ਬਣਦੀ ਨਹੀਂ, ਕਿਸੇ ਨੂੰ 50,000 ਲੱਗ ਗਿਆ, 20,000 ਲੱਗ ਗਿਆ, 70,000 ਲੱਗ ਗਿਆ, ਉਹ ਤਾਂ ਅਸੀਂ ਗਿਣਤੀ ਦੇ ਵਿੱਚ ਨਹੀਂ ਗਿਣਦੇ।
ਹਾਂਜੀ ਹਾਂਜੀ।
ਇਹ ਇਨਾਮ ਸਾਡੇ ਕੋਲ ਡੇਲੀ ਚਾਰ ਪੰਜ ਕਸਟਮਰ ਲੈ ਕੇ ਜਾਂਦੇ ਨੇ।
ਲੈ ਕੇ ਜਾਂਦੇ ਨੇ। ਦੇਖੋ, ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਲੋਹੜੀ ਨੇੜੇ ਆ ਰਹੀ ਆ, ਲੋਹੜੀ ਦੀ ਆਫਰ ਵੀ ਤੁਹਾਨੂੰ ਦੱਸਤੀ ਕਿ ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਇੱਥੇ ਆ ਕੇ ਲਾਟਰੀ ਜਿਹੜੀ ਆ ਖਰੀਦ ਸਕਦੇ ਹੋ। ਆਨਲਾਈਨ ਸਿਸਟਮ ਸਭ ਕੁਝ ਬਿਲਕੁਲ ਬੰਦ ਆ, ਕਿਉਂਕਿ ਇਹਨਾਂ ਨੇ ਖੁਦ ਕਿਹਾ ਕਿ ਇੱਥੇ ਇਹਨਾਂ ਦੇ ਨਾਲ, ਇਹਨਾਂ ਦੇ ਨਾਮ ਦੇ ਉੱਤੇ ਕਈ ਲੋਕ ਜਿਹੜੇ ਨੇ ਧੋਖਾਧੜੀ ਕਰ ਰਹੇ, ਲੋਕਾਂ ਤੋਂ ਪੈਸੇ ਲੈ ਰਹੇ ਨੇ, ਕੋਈ ਟਿਕਟ ਨਹੀਂ ਦੇ ਰਿਹਾ। ਮਤਲਬ ਕਿ ਫਿਰ ਲੋਕ ਇੱਥੇ ਆ ਕੇ ਕਹਿੰਦੇ ਨੇ, ਵੈਰੀਫਾਈ ਕਰਦੇ ਨੇ। ਇਹਨਾਂ ਨੇ ਖੁਦ ਵੀ ਇਹ ਗੱਲ ਕਹੀ ਆ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਪੈਸੇ ਪਾਉਣ ਤੋਂ ਪਹਿਲਾਂ ਵੈਰੀਫਾਈ ਕਰੋ ਕਿ ਇਹ ਸੱਚ ਆ ਕਿ ਝੂਠ ਆ, ਤੇ ਬਾਅਦ ਵਿੱਚ ਆ ਕੇ ਇੱਥੇ ਨਿਰਾਸ਼ਾ ਪ੍ਰਗਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਆਫਰ ਬਹੁਤ ਵਧੀਆ ਚੱਲ ਰਹੀਆਂ ਨੇ, ਤੁਸੀਂ ਵੀ ਆਪਣੀ ਕਿਸਮਤ ਅਜ਼ਮਾ ਸਕਦੇ ਹੋ ਤੇ ਇੱਥੇ ਲਾਟਰੀ ਪਾ ਕੇ ਸਭ ਤੋਂ ਵੱਡੀ ਗੱਲ ਕਿ ਤੁਸੀਂ ਵੱਡਾ ਇਨਾਮ ਜਿੱਤ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਆ ਲੋਹੜੀ ਆ, ਲੋਹੜੀ ਵਾਲੇ ਦਿਨ ਤੁਸੀਂ ਇੱਕ ਵੱਡਾ ਇਨਾਮ ਪ੍ਰਾਪਤ ਕਰ ਸਕਦੇ ਹੋ। ਬਾਕੀ ਤਾਂ ਇਹ ਵੀ ਕਹਿ ਸਕਦਾ ਕਿ ਹਰ ਦਿਨ ਤੁਸੀਂ ਲਾਟਰੀ ਪਾ ਸਕਦੇ ਹੋ।
ਅੱਛਾ ਜੀ, ਹੁਣ ਆਪਾਂ ਨੇ ਇਹ ਤਾਂ ਸਾਰੀ ਗੱਲਬਾਤ ਕਰ ਲਈ, ਹੁਣ ਕੰਬੋ ਦੀ ਗੱਲ ਕਰੀਏ, ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਚੀਜ਼ ਦੇ ਵਿੱਚ ਕਿੰਨੀਆਂ ਆਫਰਾਂ ਚੱਲ ਰਹੀਆਂ ਨੇ।
ਦੇਖੋ, ਜਿਹੜਾ ਕੰਬੋ ਪੈਕ ਆ, ਜਿੱਦਾਂ ਮੰਨ ਲਓ ਮਕਰ ਤੇ ਸਿੰਘ ਰਾਸ਼ੀ ਚੱਲ ਰਹੀ ਹੈ ਇਸ ਟਾਈਮ, ਜੋ ਵੀ ਅਸੀਂ ਪਹਿਲਾਂ ਵੀ ਰਾਸ਼ੀਆਂ ਕਹੀ ਨੇ, ਉਹਨਾਂ 'ਚ ਇਨਾਮ ਜਾ ਰਿਹਾ। ਕਦੇ ਵੀ ਸਾਡੀ ਭਵਿੱਖਬਾਣੀ ਝੂਠ ਨਹੀਂ ਹੋਈ। ਪਰ ਜਿਨ੍ਹਾਂ ਦੇ ਮਕਰ ਜਾਂ ਸਿੰਘ ਰਾਸ਼ੀ, ਉਹਨਾਂ ਨੂੰ ਮੇਰੀ ਬੇਨਤੀ ਵੀ 3400 ਰੁਪਏ ਵਾਲਾ ਕੰਬੋ ਪੈਕ ਪਾਓ ਜੀ। ਉਹਦੇ ਵਿੱਚ ਲੋਹੜੀ ਬੰਪਰ 1.5 ਕਰੋੜ 45 ਲੱਖ ਆ, 7 ਰੁਪਏ ਵਾਲੀ ਨਿੱਕੀ ਜਿਹੀ ਟਿਕਟ ਨਿਕਲਦੀ ਹੈ ਜਿਹੜੀ 11 ਲੱਖ, ਹੋਰ ਵੀ ਕਾਫੀ 25 ਲੱਖ ਵਾਲੀਆਂ ਟਿਕਟਾਂ ਵਾਲੀਆਂ, ਇਹ ਸਾਰੀਆਂ ਮਿਲਦੀਆਂ ਨੇ। ਜੇਕਰ ਤੁਹਾਡਾ ਬਜਟ ਹੋਰ ਜ਼ਿਆਦਾ ਤਾਂ 6400 ਰੁਪਏ ਦਾ ਕੰਬੋ ਪੈਕ ਪਾ ਸਕਦੇ ਹੋ। 1000 ਰੁਪਏ ਵਾਲੀ ਟਿਕਟ ਜਿੱਦਾਂ 50 ਲੱਖ, 50 ਲੱਖ ਵਾਲੀ ਤੁਹਾਨੂੰ ਦਿਖਾਈ ਆ, ਇੱਕ 2000 ਰੁਪਏ ਵਾਲੀ ਟਿਕਟ ਆ ਆਹ ਵਾਲੀ, ਇਹ 6400 ਰੁਪਏ ਦੇ ਵਿੱਚ ਐਡ ਹੋ ਕੇ ਸਾਰੀਆਂ ਟਿਕਟਾਂ ਪੈ ਜਾਂਦੀਆਂ ਨੇ। ਜੇਕਰ ਬਜਟ ਹੈਗਾ, ਧੱਕਾ ਕੋਈ ਨਹੀਂ। ਜੇਕਰ ਇਹਨਾਂ ਦਾ ਵੀਰਾਂ ਦਾ ਬਜਟ ਆ ਤਾਂ 6400 ਰੁਪਏ ਵਾਲਾ ਕੰਬੋ ਪੈਕ ਪਾ ਲਓ, ਤੋਂ ਘੱਟ ਬਜਟ ਤਾਂ 3400 ਵਾਲਾ ਪਾ ਲਓ। ਜੇ ਫਿਰ ਵੀ ਤੁਹਾਡਾ ਬਜਟ ਹੋਰ ਵੀ ਘੱਟ ਆ ਤਾਂ ਚਾਹੇ ਸਾਡੇ ਕੋਲੋਂ ਸਿੰਗਲ ਟਿਕਟ 500 ਹੀ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਇਤਰਾਜ਼ ਨਹੀਂ। ਯਾਨੀ ਕਿ ਆਪਾਂ ਤਾਂ ਇਹ ਕਹਿ ਸਕਦੇ ਅਸੀਂ ਲੋਕਾਂ ਨੂੰ, ਤੁਸੀਂ ਲੋਕਾਂ ਨੂੰ ਆਫਰ ਦੱਸ ਰਹੇ ਹੋ ਵੀ ਸਾਡੇ ਤਾਂ ਕੰਬੋ ਦਾ ਆਫਰ ਆਇਆ, ਅੱਗੇ ਤੁਹਾਡਾ ਬਜਟ ਆ ਕਿ ਜੇ ਤੁਸੀਂ 3400 ਜਾਂ ਜਿਵੇਂ 6600 ਦੀ ਕਹਿ ਰਹੇ ਨੇ ਜੀ, ਤੁਸੀਂ ਕਰ ਸਕਦੇ ਹੋ, ਤਾਂ ਤੁਹਾਡੇ ਇੰਨਾ ਕੁ ਹੈਗਾ, ਤੁਸੀਂ ਵੀ ਲੈ ਸਕਦੇ ਹੋ, ਵੀ ਟਿਕਟ ਖਰੀਦ ਸਕਦੇ ਹੋ। ਤੁਹਾਡੀ ਕਿਸਮਤ ਦਾ ਇਹ ਨਹੀਂ ਪਤਾ ਵੀ ਕਿਹੜੀ ਟਿਕਟ ਦੇ ਵਿੱਚ ਤੁਹਾਡੀ ਜਿਹੜੀ ਕਿਸਮਤ ਆ ਲੱਕੀ ਨਿਕਲ ਜਾਵੇ ਜਾਂ ਕਦੋਂ ਤੁਸੀਂ ਕਰੋੜਪਤੀ ਬਣ ਜਾਵੋ, ਲੱਖਪਤੀ ਬਣ ਜਾਵੋ। ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਤੁਹਾਡੇ ਨਾਲ ਕੋਈ ਧੱਕਾ ਨਹੀਂ ਆ, ਤੁਸੀਂ ਟਿਕਟ ਖਰੀਦਣੀ ਆ, ਦੁਕਾਨ ਤੇ ਪਹੁੰਚੋ, ਟਿਕਟ ਖਰੀਦੋ ਤੇ ਕਿਸਮਤ ਅਜ਼ਮਾਓ।